ਜੋ ਮਾਨਯੋਗ ਸੀਨੀਅਰ ਅਫਸਰਾਂ ਨੇ ਅਤੇ ਪੰਜਾਬ ਸਰਕਾਰ ਨੇ ਟਰੈਵਲ ਏਜੰਟਾਂ ਨੂੰ ਨਕੇਲ ਪਾਉਣ ਲਈ, ਜੋ ਕਿ ਜਾਅਲੀ ਆਪਣੇ ਦਫ਼ਤਰ ਬਣਾ ਕੇ ਲੋਕਾਂ ਨਾਲ ਠੱਗੀਆਂ ਮਾਰਦੇ ਆ, ਉਹਦੇ ਲਈ ਕਾਫੀ ਸਖਤ ਨਿਰਦੇਸ਼ ਦਿੱਤੇ ਆ, ਜਿਹਦੇ 'ਚ ਐਸਐਸਪੀ ਸਾਹਿਬ ਸਰਦਾਰ ਨਾਨਕ ਸਿੰਘ ਜੀ ਦੀ ਜਿਹੜੀਆਂ ਸਾਨੂੰ ਕਲੀਅਰ ਕੱਟ ਇੰਸਟਰਕਸ਼ਨ ਨੇ ਵੀ ਇਹੋ ਜਿਹਾ ਕੋਈ ਵੀ ਜਿਹੜਾ ਟਰੈਵਲ ਏਜੰਟ ਠੱਗੀ ਮਾਰਦਾ, ਬਖਸ਼ਿਆ ਨਹੀਂ ਜਾਣਾ ਚਾਹੀਦਾ, ਜਿਹਦੇ ਤਹਿਤ ਅਸੀਂ ਇੱਕ ਟਰੈਵਲ ਏਜੰਟ ਗ੍ਰਿਫਤਾਰ ਕੀਤਾ ਜਿਹਦਾ ਨਾਮ ਹੈਗਾ ਮਨੀਸ਼ ਕੁਮਾਰ।
ਹਾਂਜੀ।
ਮਨੀਸ਼ ਕੁਮਾਰ ਉਰਫ ਸੋਨੀ, ਜਿਹਨੇ ਆਪਦਾ ਇੰਸਟਾਗ੍ਰਾਮ ਤੇ ਟੇਢਾ ਬੰਦਾ ਨਾਮ ਦਾ ਵੀ ਨਾਮ ਰੱਖਿਆ ਹੋਇਆ, ਮਤਲਬ ਆਪਣੇ ਆਪ ਨੂੰ ਟੇਢਾ ਬੰਦਾ ਅਖਵਾਉਂਦਾ ਇਹ।
ਹਾਂਜੀ।
ਇਹ ਅਸੀਂ ਗ੍ਰਿਫਤਾਰ ਕੀਤਾ, ਜਿਹਨੇ ਕਿ ਹਰਜਾਪ ਸਿੰਘ ਜੋ ਦੇਵੀਗੜ੍ਹ ਦਾ ਰਹਿਣ ਵਾਲਾ, ਉਹਦੇ ਤੋਂ 46 ਲੱਖ ਰੁਪਇਆ ਠੱਗੀ ਮਾਰੀ ਸੀ ਪੈਸੇ ਲੈ ਕੇ ਬਾਹਰ ਭੇਜਣ ਦੇ ਨਾਂ ਤੇ।
ਅੱਛਾ ਜੀ।
ਬਈ ਉਹਨੂੰ ਕੈਨੇਡਾ ਭੇਜੂੰਗਾ।
ਠੀਕ ਹੈ।
ਪਰ ਦੁਬਈ 'ਚ ਹੀ ਉਹਨੂੰ ਕਾਫੀ ਟਾਈਮ ਖੱਜਲ ਖੁਆਬ ਕਰਕੇ ਜਿਹੜਾ ਵਾਪਸ ਆਉਣਾ ਪਿਆ, ਜਿਸ ਕਰਕੇ ਇਹਨੇ 46 ਲੱਖ ਰੁਪਏ ਦੀ ਉਹਨਾਂ ਨਾਲ ਧੋਖਾਧੜੀ ਕੀਤੀ ਸੀ।
ਅੱਛਾ।
ਜੋ ਅਸੀਂ ਕਰੀਬ 4 ਮਹੀਨੇ ਤੋਂ ਲੱਭ ਰਹੇ ਸੀ ਤੇ ਇਹ ਸਾਨੂੰ ਮੋਹਾਲੀ ਤੋਂ ਜਿਹੜਾ ਫਲੈਟ 'ਚੋਂ ਕਾਬੂ ਆਇਆ ਤੇ ਜਿਹਦੇ ਖਿਲਾਫ FIR ਪਹਿਲਾਂ ਹੀ ਜਿਹੜੀ ਆਲਰੇਡੀ ਰਜਿਸਟਰਡ ਕੀਤੀ ਹੋਈ ਸੀਗੀ, 25 ਨੰਬਰ FIR ਸਾਡੀ ਜੁਲਕਾਂ ਥਾਣੇ ਦੀ। ਸੋ ਇੱਕ ਇਹਦੇ ਨਾਲ ਜਿਹੜਾ ਇੱਕ ਗੁਰਭੇਜ ਸਿੰਘ ਦੋਸ਼ੀ ਆ, ਉਹ ਇਸ ਟਾਈਮ ਕੈਨੇਡਾ ਬੈਠਾ।
ਠੀਕ ਹੈ। ਅੱਛਾ।
ਉਹਨੂੰ ਵੀ ਅਸੀਂ ਉਹਦੇ ਅਰੈਸਟ ਕਰਨ ਲਈ LOC ਜਾਰੀ ਕੀਤੀ ਹੈ।
ਠੀਕ ਹੈ।
ਤੇ ਇਹਦੇ ਤੋਂ ਅਸੀਂ ਰਿਕਵਰੀ ਕਰਾਉਣ ਦੀ ਜਿਹੜੀ ਹੈ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ। ਸੋ ਇਹਦਾ ਪੂਰਾ ਨਾਮ ਹੈਗਾ ਮਨੀਸ਼ ਕੁਮਾਰ ਉਰਫ ਸੋਨੀ, ਉਰਫ ਟੇਢਾ ਬੰਦਾ, ਸਨ ਆਫ ਜਗਤਪਾਲ ਸੋਨੀ, ਜੋ ਕਿ ਇਸ ਟਾਈਮ ਮੋਹਾਲੀ ਦੇ ਫਲੈਟਾਂ 'ਚ ਰਹਿ ਰਿਹਾ ਸੀਗਾ।
ਹਾਂਜੀ। ਅੱਛਾ। ਅੱਛਾ।
ਜਿਹਨੂੰ ਅਸੀਂ ਅਰੈਸਟ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕਰ ਰਹੇ ਹਾਂ। ਤੇ ਰਿਮਾਂਡ ਲੈ ਕੇ ਇਹਦੇ ਤੋਂ ਹੋਰ ਵੀ ਜਿਹੜੇ ਇਹਦੇ ਤੇ, ਜਿਵੇਂ ਹੁਣ ਪਾਣੀਪਤ ਤੋਂ ਪੁਲਿਸ ਪਾਰਟੀ ਆਈ ਸੀ, ਉੱਥੇ ਵੀ ਇਹਨੇ ਕੋਈ 23 ਲੱਖ ਦੀ ਠੱਗੀ ਮਾਰੀ ਹੈ।
ਹਾਂਜੀ। ਅੱਛਾ।
ਇਸੇ ਤਰ੍ਹਾਂ ਹੋਰ ਵੀ ਕਾਫੀ ਜਿਹੜੀਆਂ ਕੰਪਲੇਂਟਸ ਆ ਰਹੀਆਂ ਨੇ ਇਹਦੇ ਖਿਲਾਫ, ਉਹ ਸਾਰੀਆਂ ਵੈਰੀਫਾਈ ਕਰਾਂਗੇ।
ਅੱਛਾ। ਠੀਕ ਹੈ ਜੀ, thank you.
Thank you.